ਇਹ 7 ਕਿੱਲੇ ਰੁੜ ਗਏ ਆ, ਕੀ ਕਰਾਂਗੇ?
ਇਹ ਜੀ 2088, ਇਹ ਆਪਣੇ ਆਇਆ 88 ਦੇ ਵਿੱਚ ਪਾਣੀ, 1988 ਚ ਆਇਆ ਸੀ।
ਜੀ, ਜੀ।
ਉਸ ਤੋਂ ਬਾਅਦ ਆਇਆ ਸੀ ਇਹ ਪਾਣੀ, 95 ਚ ਵੀ ਆਇਆ ਸੀ। ਇਸ ਤਰ੍ਹਾਂ ਮਤਲਬ ਪਹਿਲੋਂ ਤੇ ਕਾਫੀ ਦੇਰ ਬਾਅਦ ਆਉਂਦਾ ਸੀ, ਹੁਣ ਤੇ ਆ ਅਜੇ ਥੋੜਾ ਚਿਰ ਹੀ ਹੋਇਆ, ਇੱਕ ਸਾਲ 23 ਦੇ ਵਿੱਚ ਆਇਆ ਤੇ ਹੁਣ ਫਿਰ ਆ ਗਿਆ ਪਾਣੀ। ਇਹ ਰਾਤ ਨੂੰ ਪਿੰਡਾਂ ਨੇ ਡਿਊਟੀਆਂ ਲਾਈਆਂ, ਰਾਤ ਨੂੰ ਬੰਨ੍ਹ ਦੀ ਨਿਗਰਾਨੀ ਰੱਖਦੇ ਆ।
ਇੱਥੇ ਜੀ ਕੋਈ ਨਹੀਂ ਵੜਿਆ।
ਜੀ।
ਇੱਕ ਮੰਤਰੀ ਤੋਂ ਇਲਾਵਾ।
ਅੱਛਾ ਜੀ।
ਕਿਸੇ ਨੇ ਆਣ ਕੇ ਮੂੰਹ ਨਹੀਂ ਵਿਖਾਇਆ।
ਇਹੋ ਕਹਿਣਾ ਚਾਹੁੰਦੇ ਵੀ ਮੰਤਰੀ ਸਾਹਿਬ ਨੂੰ ਵੀ ਇੱਕ ਨਾ ਗੁਰਦੁਆਰਾ ਸਾਹਿਬ ਆ ਕੇ ਜਾਇਜ਼ਾ ਲੈਣ।
ਪੱਟੀ ਹਲਕੇ ਦੇ ਪਿੰਡ ਮੁੱਠਿਆਂਵਾਲਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਅਤੇ ਜਿੱਥੇ ਅਸੀਂ ਇਸ ਵੇਲੇ ਖੜੇ ਹਾਂ, ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਸ਼੍ਰੀ ਗੁਪਤਸਰ ਸਾਹਿਬ। ਇੱਥੇ ਜਿਹੜਾ ਕਿਸਾਨਾਂ ਦੇ ਵੱਲੋਂ ਆਪਣੇ ਤੁਸੀਂ ਵੇਖ ਸਕਦੇ ਡੰਗਰ ਬੱਝੇ ਹੋਏ ਨੇ, ਇੱਥੇ ਸਮਾਨ ਜਿਹੜਾ ਰੱਖਿਆ ਹੋਇਆ ਹੈ ਅਤੇ ਲਗਭਗ ਇੱਧਰ ਦੀਆਂ ਬਾਈਕਾਂ ਦੇ ਲੋਕ ਜਿਨ੍ਹਾਂ ਦੇ ਘਰ ਡੁੱਬ ਗਏ, ਉਹ ਆਪਣਾ ਸਮਾਨ ਲੈ ਕੇ ਆਪਣੇ ਪਰਿਵਾਰ ਸਮੇਤ ਵੀ ਇੱਥੇ ਜਿਹੜਾ ਆ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਰਹੇ ਨੇ। ਦੱਸ ਦਈਏ ਕਿ ਮੁੱਠਿਆਂਵਾਲਾ ਪਿੰਡ ਤੋਂ ਅੱਗੇ ਭਾਰਤ ਪਾਕਿਸਤਾਨ ਦੀ ਸਰਹੱਦ ਹੈ, ਇਸ ਤੋਂ ਅੱਗੇ ਪਾਕਿਸਤਾਨ ਹੈ ਤੇ ਪਾਣੀ ਜਿਹੜਾ ਇਹ ਮਾਰ ਕਰ ਗਿਆ ਹੈ ਪਾਕਿਸਤਾਨ ਨੂੰ ਵੀ। ਇਹ ਹਰੀਕੇ ਤੋਂ ਜਿੱਥੋਂ ਫਲੱਡ ਗੇਟ ਖੋਲ੍ਹੇ ਜਾਂਦੇ ਆ, ਉੱਥੋਂ ਲੈ ਕੇ ਇਹ ਲਾਸਟ ਪਿੰਡ ਹੈ ਜਿੱਥੇ ਇਹ ਗੁਰਦੁਆਰਾ ਸਾਹਿਬ ਹੈ, ਜਿੱਥੋਂ ਤੱਕ ਇਹ ਪਾਣੀ ਦੀ ਮਾਰ ਜਿਹੜੀ ਆ ਇੱਥੋਂ ਦੇ ਲੋਕ ਝੱਲ ਰਹੇ ਨੇ। ਮੇਰੇ ਨਾਲ ਮੌਜੂਦ ਨੇ ਕਿਸਾਨ ਵੀਰ, ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰੀਕੇ ਦੇ ਨਾਲ ਫਿਰ ਹੁਣ ਗੁਜ਼ਾਰੇ ਹੋ ਰਹੇ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣ ਲਈ ਮਜਬੂਰ ਨੇ। ਉਸ ਦਾ ਕਾਰਨ ਇਹ ਹੈ ਕਿ ਘਰ ਜਿਹੜੇ ਨੇ ਉਹ ਪਾਣੀ ਦੇ ਕਾਰਨ ਡੁੱਬ ਚੁੱਕੇ ਨੇ। ਮੇਰੇ ਨਾਲ ਮੌਜੂਦ ਨੇ। ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਚਰਨਜੀਤ ਸਿੰਘ ਜੀ।
ਕੀ ਹਾਲਾਤ ਨੇ ਘਰਾਂ ਦੇ ਵਿੱਚ? ਇੱਧਰ ਕਿੰਨਾ ਕੁ ਪਾਣੀ ਹੈ, ਗੁਰੂ ਘਰ ਦੇ ਵਿੱਚ ਰਹਿ ਰਹੇ ਹੋ?
ਇਹ ਜੀ ਘਰਾਂ ਦੇ ਵਿੱਚ ਤਕਰੀਬਨ ਹੀ ਪਾਣੀ ਕਿਤੇ 10 ਫੁੱਟ ਆ, ਕਿਤੇ 5 ਫੁੱਟ ਆ, ਕਿਤੇ 8 ਫੁੱਟ ਆ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ, ਫਸਲਾਂ ਬਰਬਾਦ ਹੋ ਗਈਆਂ ਵਾ।
ਜੀ, ਜੀ, ਜੀ।
ਹਜ਼ਾਰਾਂ ਏਕੜ ਜਿਹੜਾ ਝੋਨਾ ਵਾ, ਐਂਡ ਤੇ ਆਇਆ ਸੀ, ਸਾਰਾ ਖਰਚਾ ਹੋਇਆ ਸੀ।
ਜੀ, ਜੀ।
ਤੇ ਹੁਣ ਉਹ ਪਾਣੀ ਨੇ ਬਰਬਾਦ ਕਰਤਾ ਵਾ।
ਜੀ।
ਤੂੜੀ ਰੁੜ ਗਈ ਆ, ਮਾਲ ਡੰਗਰ ਦਾ ਚਾਰਾ ਸਾਰਾ ਖਰਾਬ ਹੋ ਗਿਆ ਵਾ।
ਜੀ।
ਇੱਥੋਂ ਤੱਕ ਵੀ ਜਿਹੜੇ ਜ਼ਿਮੀਂਦਾਰਾਂ ਨੇ ਖਾਣ ਵਾਸਤੇ ਦਾਣੇ ਅਨਾਜ ਰੱਖਿਆ ਹੁੰਦਾ, ਉਹਦਾ ਵੀ ਖਤਰਾ ਵਾ ਵੀ ਉਹ ਵੀ ਪਾਣੀ 'ਚ ਖਰਾਬ ਹੋ ਜਾਣੇ ਆ।
ਜੀ।
ਬਾਕੀ ਕੁਝ ਵੀਰ ਇੱਥੋਂ ਜਿਹੜੇ ਆ ਉਹ ਆਪਣਾ ਮਾਲ ਡੰਗਰ ਲੈ ਕੇ ਇੱਥੇ ਗੁਰਦੁਆਰੇ ਆਣ ਕੇ ਸਾਰ ਲਈ ਉਹਨਾਂ ਨੇ।
ਜੀ, ਜੀ।
ਤੇ ਇੱਥੇ ਆਪਦਾ ਹੁਣ ਰਹਿਣ ਗੁਜ਼ਾਰਾ ਕਰਨਗੇ ਜਿੰਨਾ ਦਿਨ ਪਾਣੀ ਨਹੀਂ ਉਤਰਦਾ। ਹੁਣ ਵੇਖੋ, ਪਾਣੀ ਪਿੱਛੋਂ ਫੇਰ ਛੱਡ ਦਿੱਤਾ ਗਿਆ ਵਾ।
ਜੀ। ਦੇਰ ਰਾਤ ਜਦੋਂ ਪਾਣੀ ਦਾ ਪੱਧਰ ਵੱਧਦਾ ਜਾਂ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਪਾੜ ਪੈ ਸਕਦਾ, ਬੰਨ੍ਹ ਇੱਥੋਂ ਕਮਜ਼ੋਰ ਆ, ਉਹ ਫਿਰ ਰਾਖੀ ਕਿਵੇਂ ਕੀਤੀ ਜਾਂਦੀ ਹੈ?
ਵੇਖੋ ਜੀ, ਇਹ ਜਿਹੜਾ ਬੰਨ੍ਹ ਆ ਨਾ ਹਰੀਕਿਆਂ ਤੋਂ ਲੈ ਕੇ ਇਹ ਮੁੱਠਿਆਂ ਵਾਲੇ ਤੱਕ ਆ।
ਹਾਂਜੀ। ਜੀ।
ਇਹ ਰਾਤ ਨੂੰ ਪਿੰਡਾਂ ਨੇ ਜਿਵੇਂ ਪੁਰਾਣੇ ਟਾਈਮ 'ਚ ਕਹਿੰਦੇ ਠੀਕਰੀ ਪਹਿਰਾ ਵਾ।
ਹਾਂਜੀ।
ਇਹ ਰਾਤ ਨੂੰ ਪਿੰਡਾਂ ਨੇ ਡਿਊਟੀਆਂ ਲਾਈਆਂ, ਰਾਤ ਨੂੰ ਬੰਨ੍ਹ ਦੀ ਨਿਗਰਾਨੀ ਰੱਖਦੇ ਆ।
ਜੀ।
ਕੱਲ੍ਹ ਪਰਸੋਂ ਇੱਕ ਵੀਡੀਓ ਉਹਨਾਂ ਪਾਈ ਸੀ, ਰਾਤ ਦੇ 12 ਵਜੇ ਇੱਕ ਜੱਲੋਕਿਆਂ ਦੇ ਲਾਗੋਂ ਘੌਰ ਪੈ ਗਿਆ ਸੀ, ਉਹਦਾ ਰਾਤ ਜਨਤਾ ਨੇ ਹੀ ਬੰਦ ਕੀਤਾ ਵਾ।
ਜੀ। ਜੀ, ਜੀ।
ਇਹ ਆਪਦੀ ਜਿਹੜੀ ਆ ਨਾ ਰਖਵਾਲੀ ਖੁਦ ਜਨਤਾ ਹੀ ਕਰ ਰਹੀ ਬਸ।
ਜੀ।
ਰਾਤ ਨੂੰ ਪਹਿਰਾ ਦੇ ਕੇ ਤੇ ਦਿਨੇ ਜਿੱਥੇ ਮਿੱਟੀ ਦੀ ਪਾਉਣ ਦੀ ਲੋੜ, ਉੱਥੇ ਮਿੱਟੀ ਪਾਉਂਦੀ ਹੈ।
ਜੀ। ਜੀ।
ਹਾਂਜੀ।
ਸੋ ਕਹਿ ਸਕਦੇ ਹਾਂ ਕਿ ਇਸ ਨੂੰ ਕੁਦਰਤ ਦੀ ਮਾਰ ਵੀ ਦੱਸਿਆ ਜਾ ਰਿਹਾ ਹੈ ਕਿ ਪਾਣੀ ਦੇ ਅੱਗੇ ਚਾਹੇ ਆਪਾਂ ਜਿੰਨੇ ਮਰਜ਼ੀ ਪਹਿਲਾਂ ਪ੍ਰਬੰਧ ਕਰ ਲਈਏ, ਇਸ ਦੇ ਅੱਗੇ ਕਹਿੰਦੇ ਜ਼ੋਰ ਕੋਈ ਨਹੀਂ। ਲੇਕਿਨ ਕਿੰਨੇ ਚਿਰ ਤੋਂ ਤੁਸੀਂ ਇਹ ਜਿਹੜਾ ਹੈ ਉਹ ਤਸ਼ੱਦਦ ਪਾਣੀ ਦਾ ਝੱਲਦੇ ਆ ਰਹੇ?
ਇਹ ਜੀ 2088, ਇਹ ਆਪਣੇ ਆਇਆ 88 ਦੇ ਵਿੱਚ ਪਾਣੀ, 1988 ਚ ਆਇਆ ਸੀ।
ਜੀ, ਜੀ।
ਉਸ ਤੋਂ ਬਾਅਦ ਆਇਆ ਸੀ ਇਹ ਪਾਣੀ 95 ਚ ਵੀ ਆਇਆ ਸੀ। ਇਸ ਤਰ੍ਹਾਂ ਮਤਲਬ ਪਹਿਲੋਂ ਤੇ ਕਾਫੀ ਦੇਰ ਬਾਅਦ ਆਉਂਦਾ ਸੀ, ਹੁਣ ਤੇ ਆ ਅਜੇ ਥੋੜਾ ਚਿਰ ਹੀ ਹੋਇਆ, ਇੱਕ ਸਾਲ 23 ਦੇ ਵਿੱਚ ਆਇਆ ਤੇ ਹੁਣ ਫਿਰ ਆ ਗਿਆ ਪਾਣੀ।
ਇਹ ਗੁਰੂ ਘਰ ਜਿਹੜਾ ਗੁਰਦੁਆਰਾ ਹੈਗਾ ਹੈ, ਜਿਸ ਦਾ ਨਾਮ ਹੈ ਗੁਰਦੁਆਰਾ ਗੁਪਤਸਰ, ਇੱਥੇ ਫਿਰ ਕਿਹੋ ਜਿਹੇ ਪ੍ਰਬੰਧ ਨੇ ਤੇ ਇੱਥੇ ਕਿਸ ਤਰ੍ਹਾਂ ਫਿਰ ਜਨਜੀਵਨ ਇੱਥੇ ਜਿਹੜਾ ਰਿਹਾ ਜਾ ਰਿਹਾ?
ਇੱਥੇ ਵੇਖੋ ਜੀ, ਪ੍ਰਸ਼ਾਦਾ ਪਾਣੀ ਪੱਕਦਾ ਵਾ।
ਜੀ।
ਗੁਰੂ ਘਰ ਦਾ ਲੰਗਰ, ਲੋਹ ਲੰਗਰ ਚੱਲਣ ਡਿਆ ਵਾ।
ਜੀ, ਜੀ।
ਤੂੜੀ ਵਾਸਤੇ ਇੱਥੇ ਤੂੜੀ ਦਾ ਇੰਤਜ਼ਾਮ ਆ।
ਜੀ।
ਰਹਿਣ ਬਸੇਰਾ, ਜੇ ਕੋਈ ਮੀਂਹ ਕਣੀ ਆ ਜੇ ਤੇ ਰਹਿਣ ਲਈ ਇੱਥੇ ਹੈਗੀ ਆ, ਸਿਰ ਲੁਕਾਵੇ ਲਈ ਵੀ ਜਗ੍ਹਾ ਹੈਗੀ ਆ ਜੀ।
ਜੀ। ਸਿਰ ਲੁਕਾਵੇ ਲਈ।
ਹਾਂਜੀ।
ਕਿੰਨੇ ਪਰਿਵਾਰ ਇੱਥੇ ਰਹਿ ਰਹੇ ਇਸ ਵਕਤ?
ਇਹ ਅਜੇ ਤੇ 15 ਕੁ ਪਰਿਵਾਰ ਆਏ, ਕੁਝ ਆਉਣ ਵੀ ਡਏ ਆ।
ਜੀ।
ਇਹ ਆਪਣਾ ਡੰਗਰਾਂ ਨੂੰ ਪਾਣੀ ਦੇ ਵਿੱਚ ਦੀ ਕੱਢ ਕੇ ਲਿਆਏ ਆ। ਜੀ ਵੀ ਆ ਜਿਹੜੇ ਲੇਡੀਜ਼ ਨੇ ਜਿਹੜੀਆਂ, ਉਹ ਮੁੜ ਕੇ ਪਾਣੀ ਦੇ ਵਿੱਚ ਨਿਕਲਣਾ ਔਖਾ ਵਾ।
ਜੀ। ਜੀ।
ਕਿਉਂ ਕੋਈ ਪਤਾ ਨਹੀਂ ਵੀ ਮੁੜ ਕੇ ਕੋਈ ਇੱਥੇ ਇਹਨਾਂ ਨੂੰ ਕੋਈ ਕੱਢਣ ਵਾਸਤੇ ਆਵੇ ਚਾਹੇ ਨਾ ਆਵੇ, ਇਸ ਕਰਕੇ ਇਹਨਾਂ ਪਹਿਲੋਂ ਹੀ ਇੱਥੇ ਗੁਰਦੁਆਰਾ ਸਾਹਿਬ ਆਪਣਾ ਬੱਚਿਆਂ ਨੂੰ, ਪਰਿਵਾਰਾਂ ਨੂੰ ਕੱਢ ਦਿੱਤਾ ਵਾ, ਇੱਥੇ ਗੁਰਦੁਆਰਾ ਸਾਹਿਬ ਬਿਠਾਤਾ।
ਹੋਰ ਵੀ ਸਾਡੇ ਨਾਲ ਮੌਜੂਦ ਨੇ। ਹਾਂਜੀ ਬਜ਼ੁਰਗੋ, ਕੋਈ ਸਾਰ ਲੈਣ ਵਾਸਤੇ ਪਹੁੰਚਿਆ ਇੱਥੇ ਜਾਂ ਕੀ ਕੋਈ ਚਾਰੇ ਦਾ ਪ੍ਰਬੰਧ? ਕਿਉਂਕਿ ਹਰੀਕਿਆਂ ਤੋਂ ਜਿੱਥੋਂ ਫਲੱਡ ਗੇਟ ਖੁੱਲ੍ਹੇ ਜਾਂਦੇ ਆ, ਉੱਥੋਂ ਬਾਅਦ ਇਹ ਲਾਸਟ ਪਿੰਡ ਵੀ ਆ, ਇਸ ਤੋਂ ਅੱਗੇ ਬਾਰਡਰ ਆ, ਪਾਕਿਸਤਾਨ ਵੀ ਆ।
ਇੱਥੇ ਜੀ ਕੋਈ ਨਹੀਂ ਵੜਿਆ।
ਜੀ।
ਇੱਕ ਮੰਤਰੀ ਤੋਂ ਇਲਾਵਾ।
ਅੱਛਾ ਜੀ।
ਕਿਸੇ ਨੇ ਆਣ ਕੇ ਮੂੰਹ ਨਹੀਂ ਵਿਖਾਇਆ।
ਜੀ।
ਹਾਂਜੀ। ਸਾਡਾ ਗੱਲ ਕਰਨ ਨੂੰ ਦਿਲ ਨਹੀਂ ਕਰਦਾ।
ਅੱਛਾ।
ਇਹਨਾਂ ਦੀ 7 ਕਿੱਲੇ ਜ਼ਮੀਨ 23 ਚ ਰੋੜ੍ਹ ਕੇ ਲੈ ਗਿਆ ਪਾਣੀ।
ਅੱਛਾ ਜੀ। ਤੁਹਾਡੀ ਕਿੰਨੇ, ਇਸ ਵਾਰ ਕਿੰਨੀ, ਫਿਰ 7 ਕਿੱਲਿਆਂ ਨੂੰ ਮਾਰ ਵੱਜੀ?
ਉਸੇ ਬੰਨ੍ਹ ਉਸੇ ਵੇਲੇ ਪੈਲੀ ਪਾੜ ਹੀ ਪੈ ਗਿਆ, ਦੋਵਾਂ ਪਾਸੇ ਪੈਲੀ ਹੋ ਗਈ।
ਅਸੀਂ ਬੰਨ੍ਹ ਵੱਜਾ ਜੀ।
ਗੁਜ਼ਾਰਾ ਫਿਰ ਕਿਵੇਂ ਹੁੰਦਾ ਜੀ ਰੋਟੀ ਪਾਣੀ ਦਾ, ਜਿਸ ਤਰ੍ਹਾਂ ਹੁਣ ਚਾਰੇ ਦਾ?
ਵੇਖੋ ਜੀ, 7 ਕਿੱਲੇ ਰੁੜ੍ਹ ਗਈ ਆ, ਕੀ ਕਰਾਂਗੇ?
ਸਹੀ ਗੱਲ। ਕੋਈ ਕਰਜ਼ਾ ਵੀ ਹੈ, ਕੋਈ ਆੜ੍ਹਤ ਦਾ, ਕੋਈ ਪੈਸੇ ਦੇਣ ਵਾਲੇ?
ਹਾਂਜੀ।
ਅੱਛਾ, ਕਿੰਨੇ ਕੁ?
ਕਰਜ਼ਾ ਹੈਗਾ ਜੀ, 10 ਕੁ ਲੱਖ ਹੈਗਾ।
10 ਕੁ ਲੱਖ। ਤੇ ਜਿਸ ਤਰ੍ਹਾਂ ਹੁਣ ਫਸਲ ਤੇ ਰੁੜ੍ਹ ਗਈ, ਉਹ ਫਿਰ ਦਿੱਤਾ ਕਿੱਥੋਂ ਜਾਣਾ ਜੇ?
ਇਹ ਤੇ ਜੀ ਮੈਂ ਕਮਾਈਆਂ ਜੇ ਬਾਂਹ ਫੜੇ ਤੇ।
ਜਿੰਨਾ ਮੁਆਵਜ਼ਾ ਕੇਂਦਰ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਰਲ ਕੇ ਦੇਵੇਗੀ, ਉਹਦੇ ਨਾਲ ਕੁਝ ਰਾਹਤ ਮਿਲ ਸਕਦੀ ਜਾਂ ਨਹੀਂ?
ਹਾਂਜੀ, ਹਾਂਜੀ, ਮਿਲਦੀ ਆ ਜੀ।
ਮਿਲਦੀ ਹੈ।
ਜ਼ਰੂਰ ਮਿਲੇਗੀ।
ਅੱਛਾ ਜੀ। ਪਰ ਕਹਿ ਸਕਦੇ ਆ ਵੀ ਖਰਚਾ ਜਿਹੜਾ ਕਿੱਲੇ ਤੇ ਹਮੇਸ਼ਾ ਜਿਹੜਾ ਜ਼ਿਮੀਂਦਾਰ ਹੁੰਦਾ, ਉਹਦਾ ਜ਼ਿਆਦਾ ਆ ਜਾਂਦਾ।
ਹਾਂਜੀ, ਹਾਂਜੀ।
ਚਲੋ, ਜੇ ਗੱਲ ਕਿਸਾਨ ਦੀ ਹੋ ਰਹੀ ਹੋਵੇ ਤੇ ਮਜ਼ਦੂਰ ਦੀ ਵੀ ਹੋਣੀ ਜ਼ਰੂਰੀ ਆ। ਇਸ ਦੇ ਨਾਲ ਨਾਲ ਮਜ਼ਦੂਰਾਂ ਨੂੰ ਵੀ ਮਾਰ ਵੱਜੀ ਆ, ਉਹਨਾਂ ਨੇ ਸਪਰੇਆਂ ਕਰਨੀਆਂ ਸੀ ਆ ਕੇ, ਉਹਨਾਂ ਨੇ ਦਿਹਾੜੀ ਲੈਣੀ ਸੀ।
ਹਾਂਜੀ, ਹਾਂਜੀ।
ਕਿੰਨੇ ਕੁ ਉਹਨਾਂ ਦੇ ਵੀ ਹਾਲਾਤ ਮਾੜੇ ਆ ਤੁਹਾਡੇ ਸਮੇਤ ਜੀ?
ਉਹਨਾਂ ਦੇ ਬਹੁਤ ਮਾੜੇ ਆ ਜੀ। ਉਹਨਾਂ ਦਿਹਾੜੀ ਕਰਕੇ ਖਾਣੀ।
ਜੀ।
ਬੱਚੇ ਕਿੱਥੋਂ ਪਾਲਣਗੇ?
ਜੀ। ਤੁਸੀਂ ਵੇਖ ਸਕਦੇ ਹੋ ਕਿ ਬਾਬਾ ਜੀ ਦੇ ਅੱਖਾਂ ਦੇ ਵਿੱਚ ਅੱਥਰੂ, ਉਸ ਦਾ ਕਾਰਨ ਹੈ ਕਿ ਪਾਣੀ ਦੀ ਮਾਰ ਜਿਹੜੀ ਆ ਉਹ ਵੱਜੀ ਹੈ। ਵੀਰ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਵੀ ਮੰਤਰੀ ਸਾਹਿਬ ਨੂੰ ਵੀ ਇੱਕ ਨਾ ਗੁਰਦੁਆਰਾ ਸਾਹਿਬ ਆ ਕੇ ਜਾਇਜ਼ਾ ਲੈਣ। 20 ਘਰ ਇੱਥੇ ਬੈਠੇ ਆ ਤੇ 15 ਬਾਕੀ ਆ।
ਜੀ।
ਤੇ ਜਿਹੜਾ ਇੱਥੇ ਉਤਰਾ ਪਰਿਵਾਰ ਜਿਹੜਾ ਇੱਥੇ ਮੁਲਕ ਵੇਖਣ ਉਹਦਾ ਅੱਗੇ ਸ਼ਗਾਫਾ ਪਾਣੀ ਛਕਦਾ ਉਹ ਵੱਖਰਾ। ਧੰਨ ਇਹੋ ਦਾ ਬਾਬੇ ਦਾ ਮੈਣਾ ਜਿਹੜਾ ਜਿਹਨੇ ਜੱਟ ਨੇ ਲੰਗਰ ਲਾਇਆ ਖੜਾ।
ਕਿਆ ਬਾਤ ਹੈ।
ਉਹਦਾ ਅਸੀਂ ਜਿੰਨਾ ਹੀ ਧੰਨਵਾਦ ਕਰ ਦਈਏ ਓਨਾ ਹੀ ਥੋੜਾ।
ਜੀ।
ਇਹਦੀ 7 ਕਿੱਲੇ ਪੈਲੀ ਨੇ, ਸੱਤ ਦੀ ਸੱਤ ਹੀ ਪੈਲੀ ਦੇ ਵਿੱਚੋਂ ਆਖਿਆ ਖਿੱਚ ਕੇ ਬੰਨ੍ਹ ਬੰਨ੍ਹ ਦੋ, ਜਾਂ ਤੁਹਾਡਾ ਬਚਦਾ ਬਚਾ ਲਓ, ਮੇਰੇ ਹੀ ਖੈਰ ਆ। ਸ਼ਾਬਾਸ਼ ਜੱਟ ਦੇ ਇਹਦੀ ਵੀ ਸਾਰਾ ਕੁਝ।
ਬੰਨ੍ਹ ਬੰਨ੍ਹਣ ਲਈ ਜਿਹੜੀ ਜ਼ਮੀਨ
ਇਹਦੀ ਪੈਲੀ ਵਿੱਚ
ਇਹਦੀ ਵੀ
ਮੇਰੀ ਜ਼ਮੀਨ ਪੈਲੀ ਦੇ ਵਿੱਚ ਦੀ ਆ ਜੀ।
ਅੱਛਾ ਜੀ।
ਹਾਂ।
ਰੁੜ੍ਹੀ ਪੈਲੀ ਦੇ ਤੀ ਵੀ ਮੇਰੀ ਬੰਨ੍ਹ ਲਓ ਜਾਂ ਬਚਦਾ ਜੇ ਕੋਈ ਗੱਲ ਨਹੀਂ, ਮੈਨੂੰ ਕੋਈ ਪਰਵਾਹ ਨਹੀਂ।
ਪਿੰਡ ਬਹੁਤ, ਸਾਰੇ ਪਿੰਡ ਬਚਾਏ ਨੇ।
ਦੂਜਿਆਂ ਨੇ ਇਤਰਾਜ਼ ਕਰਕੇ ਇੱਕ ਸਟੇ ਲੈਣ ਦਾ ਕੇਸ ਕਰਕੇ।
ਜੀ।
ਉਹ ਕੋਈ ਪੁਰਾਣੀਆਂ ਜਮ੍ਹਾਂਬੰਦੀਆਂ ਦੀਆਂ ਗਰਦੌਰੀਆਂ ਚੱਲਦੀਆਂ ਸੀ। ਜੇ ਕੋਈ ਇੱਕ ਬੰਦਾ ਸਾਡਾ ਕੰਮ ਕਰਦਾ ਨਾ, ਉਹਨੂੰ ਚਾਰ ਰੋਕਣ ਵਾਲੇ ਵੀ ਆ।
ਜੀ।
ਜੇ ਬੰਨ੍ਹ ਬਚ ਜੂ ਤੇ ਇਹਦੇ ਵਿੱਚ ਸਾਰੀ ਕੁਝ ਇਹ ਹੁਣ ਦਰਿਆਈ ਏਰੀਆ ਸਾਰਾ ਤੇ ਬੰਨ੍ਹ ਤੋਂ ਇੱਧਰ ਆ ਨਹੀਂ ਸਕਦਾ।
ਜੀ।
ਹਰ ਇੱਕ ਕੋਈ ਕਹਿੰਦਾ ਮੇਰੀ ਜ਼ਮੀਨ ਬੰਨ੍ਹ ਤੋਂ ਇੱਧਰ ਕਰੋ, ਮੈਂ ਨਹੀਂ ਬੰਨ੍ਹਣ ਦੇਣਾ।
ਅੱਛਾ ਜੀ।
ਇਹ ਤੇ ਚਾਹੇ ਸਰਕਾਰਾਂ ਡਾਂਗ ਨਾਲ ਬੰਨ੍ਹਣ ਤੇ ਚਾਹੇ ਫਿਰ ਜਿਵੇਂ ਇਹਨੇ ਜ਼ਮੀਨ ਦਿੱਤੀ, ਕੋਈ ਜ਼ਿਮੀਂਦਾਰ ਜ਼ਮੀਨ ਦੇਣ ਤੇ ਫਿਰ ਹੀ ਬੰਨ੍ਹ ਸਕਦੇ।
ਜੀ।
ਹਾਂਜੀ।
ਫਿਰ ਰੁੜ੍ਹੀ ਜਿਹੜੀ ਪੈਲੀ ਮਿੱਟੀ ਪਾਉਣ ਡਿਆ, ਆਪਦੀ ਮਿੱਟੀ ਮੁੱਲ
ਅਫਸਰ ਹੀ ਆ ਜੀ ਬਾਂਹ ਫੜਨ ਦੇ।
ਜੀ।
ਸਾਰਾ ਕੁਝ ਕਰ ਸਕਦੇ।
ਬੰਨ੍ਹ ਬੰਨ੍ਹਣ ਵਾਸਤੇ ਜ਼ਮੀਨ ਤੁਸੀਂ ਦੇ ਦਿੱਤੀ ਕਿ ਚਲੋ ਬੰਨ੍ਹ
ਹਾਂਜੀ, ਦੇ ਦਿੱਤੀ। ਮੈਂ ਕਿਹਾ ਚਲੋ ਪਿੰਡ ਦਾ ਭਲਾ ਜੇ।
ਪਿੰਡ ਦਾ ਭਲਾ ਜੇ।
ਹਾਂਜੀ, ਹਾਂਜੀ।
ਸੋ ਇੱਥੇ ਜੇ ਗੱਲ ਕੀਤੀ ਜਾਵੇ, ਹੁਣ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਵਿਖਾਈ ਜਾਵੇ। ਇਹ ਦਰਿਆ ਦੇ ਪਾਣੀ ਦੇ ਵਹਾਅ ਦੇ ਵਿੱਚੋਂ ਕੱਢ ਕੇ ਲਿਆਂਦੇ ਡੰਗਰ ਇੱਥੇ ਗੁਰੂ ਘਰ ਦੇ ਵਿੱਚ ਜਿਹੜਾ ਇਹ ਪਨਾਹ ਮਿਲੀ ਹੈ, ਗੁਰੂ ਘਰ ਦੇ ਵਿੱਚ ਜਗ੍ਹਾ ਮਿਲੀ ਹੈ, ਗੁਰੂ ਘਰ ਦੇ ਵਿੱਚ ਉਹ ਰਹਿ ਰਹੇ ਨੇ ਇੱਥੇ ਪਰਿਵਾਰ ਅਤੇ ਰਹਿਣ ਬਸੇਰਾ ਜਿਹੜਾ ਗੁਰੂ ਘਰ ਦੇ ਵਿੱਚ ਜਿਹੜਾ ਸਿਰ ਲੁਕਾਵਾ ਕਹਿ ਸਕਦੇ ਪੰਜਾਬੀ ਦੇ ਵਿੱਚ ਕਿ ਗੁਰੂ ਘਰ ਸਹਾਰਾ ਜਿਹੜਾ ਇਸ ਵਕਤ ਬਣਿਆ ਹੋਇਆ। ਅਤੇ ਹਰੀਕਿਆਂ ਤੋਂ ਲੈ ਕੇ ਮੁੱਠਿਆਂ ਵਾਲਾ ਇਹ ਆਖਰੀ ਪਿੰਡ ਵੀ ਆ ਜਿਹਨੂੰ ਮਾਰ ਪਾਣੀ ਦੀ ਵੱਜੀ ਆ ਤੇ ਕਿਸਾਨਾਂ ਨੇ ਆਪਣਾ ਦਰਦ ਵੀ ਦੱਸਿਆ। ਇੱਕ ਵੀਰ ਨੇ ਆਪਣੇ ਇੱਥੇ ਦੱਸਿਆ ਕਿ ਉਸਨੇ ਬੰਨ੍ਹ ਵਾਸਤੇ ਜ਼ਮੀਨ ਜਿਹੜੀ ਆ ਉਹ ਦੇ ਦਿੱਤੀ, ਬੰਨ੍ਹ ਵਾਸਤੇ ਜ਼ਮੀਨ ਦੇ ਦਿੱਤੀ ਅਤੇ ਉਹਨਾਂ ਦਾ ਵੀ ਵੀਰਾਂ ਨੇ ਧੰਨਵਾਦ ਕੀਤਾ ਉਸ ਵੀਰ ਦਾ ਕਿ ਪਿਛਲੀ ਵਾਰ ਵੀ 7 ਕਿੱਲੇ ਜਿਹੜੇ ਉਸਦੇ ਰੁੜ੍ਹ ਗਏ। ਮੈਂ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ, ਤੁਸੀਂ ਹਰੀਕਿਆਂ ਤੋਂ ਤੁਰਦੇ ਜੋ ਬੰਨ੍ਹ ਦੇ ਨਾਲ ਨਾਲ ਤੇ ਮੁੱਠਿਆਂ ਵਾਲੇ ਜ਼ਰੂਰ ਆਇਓ।
ਜਰੂਰ ਮੁੱਠਿਆਂ ਵਾਲੇ ਆਇਓ ਤੇ ਇਹ ਗੁਰਦੁਆਰਾ ਗੁਪਤਸਰ ਦੇ ਵਿੱਚ ਆ ਕੇ ਇਹਨਾਂ ਦੇ ਨਾਲ ਗੱਲਬਾਤ ਜਰੂਰ ਕਰਿਓ ਅਤੇ ਇੱਥੇ ਸੇਵਾ ਕੋਈ ਨਾ ਕੋਈ ਚਾਰੇ ਦੀ ਜਾਂ ਕਿਸੇ ਪੈਸੇ ਧੇਲੇ ਦੀ ਜਾਂ ਕਿਸੇ ਵੀ ਪ੍ਰਕਾਰ ਦੀ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਤੇ ਇੱਥੇ ਸੇਵਾ ਜਿਹੜੀ ਆ ਉਹ ਜਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਿਓ। ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਆਪਣਾ ਸੁਝਾਅ ਵੀ ਜਰੂਰ ਦਿਓ ਤੇ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਨੂੰ ਪਹੁੰਚਾ ਦਿਓ ਤਾਂ ਜੋ ਜਿਹੜੀ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਕੋਈ ਸੁਣਵਾਈ ਹੋ ਸਕੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.